ਜਿੱਦਾਂ ਕਿ ਤੁਹਾਨੂੰ ਪਤਾ ਕਿ ਸਾਰੇ ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ, ਤਸਵੀਰਾਂ ਤੁਹਾਨੂੰ ਦੱਸ ਦਾਂਗੇ। ਅੱਜ ਸਵੇਰ ਤੋਂ ਤਰਕਸ਼ਾਰ ਤੋਂ ਜਿਹੜੀਆਂ ਨੇ ਲੰਬੀਆਂ ਕਤਾਰਾਂ ਦੇ ਵਿੱਚ ਲੱਗ ਕੇ ਲੋਕ ਜਿਹੜੇ ਨੇ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਵੋਟ ਪਾਉਣ ਆਏ ਨੇ। ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਪਹਿਲੀ ਵਾਰ ਵੋਟ ਦਾ ਇਸਤੇਮਾਲ ਕੀਤਾ ਇਹਨਾਂ ਨੇ ਤੇ ਆਪਾਂ ਗੱਲਬਾਤ ਕਰਾਂਗੇ ਕਿੱਦਾਂ ਦਾ ਲੱਗਦਾ ਹੈ, ਕੀ ਕਹਿਣਾ ਹੈ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਰਾਧਿਕਾ।
ਰਾਧਿਕਾ ਜੀ, ਤੁਸੀਂ ਪਹਿਲੀ ਵਾਰ ਵੋਟ ਪਾਉਣ ਆਏ ਜੀ?
ਹਾਂਜੀ।
ਕਿੱਦਾਂ ਦਾ ਲੱਗਦਾ ਪਿਆ ਫਿਰ?
ਬਹੁਤ ਵਧੀਆ ਲੱਗਦਾ ਪਿਆ ਸਰ ਵੋਟ ਪਾ ਕੇ। ਫਸਟ ਟਾਈਮ ਵੋਟ ਪਾਣ ਆਏ ਆ।
ਜੀ।
ਅੰਦਰ ਦੇਖਿਆ ਮੈਂ, ਕਾਫੀ ਭੀੜ ਹੁਣ ਹੋਣੀ ਸਟਾਰਟ ਹੋ ਗਈ ਹੈ। ਉਸ ਤੋਂ ਪਹਿਲਾਂ ਸਿਕਿਉਰਿਟੀ ਮੈਂ ਦੇਖੀ ਸੀਗੀ, ਉਹ ਬਹੁਤ ਜ਼ਿਆਦਾ ਟਾਈਟ ਆ ਤੇ ਮੈਂ ਫਸਟ ਟਾਈਮ ਵੋਟ ਪਾਈ, ਜਿਹਦੀ ਮੈਨੂੰ ਬੜੀ ਖੁਸ਼ੀ ਹੁੰਦੀ ਹੈ।
ਸੋ ਕਿੱਦਾਂ ਦਾ ਲੱਗਦਾ ਪਿਆ ਤੁਹਾਨੂੰ ਫਿਰ?
ਬਹੁਤ ਅੰਦਰੋਂ ਤੇ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਮੈਂ ਪਹਿਲੀ ਵਾਰੀ ਪਾਈ ਸੀ। ਮੇਰੇ ਮੰਮਾ ਪਾਪਾ ਪਾਉਂਦੇ ਰਹੇ ਸੀ ਤੇ ਮੈਂ ਉਹਨਾਂ ਕੋਲ ਪੁੱਛਦੀ ਰਹੀ ਕਿ ਅੰਦਰ ਤੁਸੀਂ ਕਿਸ ਤਰ੍ਹਾਂ ਵੋਟ ਪਾਉਂਦੇ, ਕੀ ਹੁੰਦਾ। ਅੱਜ ਮੈਂ ਉਹ ਆਪ ਐਕਸਪੀਰੀਅੰਸ ਕੀਤਾ, ਮੈਨੂੰ ਬਹੁਤ ਵਧੀਆ ਲੱਗਦਾ ਪਿਆ।
ਸੋ ਕੀ ਕਹਿਣਾ ਚਾਹੁੰਦੇ ਹੋ, ਲੋਕ ਜਿਹੜੇ ਨੇ ਡਰਦੇ ਨੇ ਵੋਟ ਪਾਉਣ ਨਹੀਂ ਆਉਂਦੇ, ਤੁਸੀਂ ਬੇਝਿਜਕ ਹੋ ਕੇ ਤੁਸੀਂ ਬੜੇ ਪਿਆਰ ਦੇ ਨਾਲ ਵੋਟ ਪਾ ਕੇ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਘਰੋਂ ਡਰਦੇ ਵੋਟ ਪਾਉਣ ਨਹੀਂ ਆਉਂਦੇ?
ਮੈਂ ਉਹਨਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਵੋਟ ਤੁਹਾਡਾ ਰਾਈਟ ਹੈ, ਤੁਹਾਨੂੰ ਉਹਦਾ ਯੂਜ਼ ਕਰਨਾ ਚਾਹੀਦਾ। ਵੈਸੇ ਤੇ ਜ਼ਿਆਦਾ ਗਰਮੀ ਕਰਕੇ ਸ਼ਾਇਦ ਲੋਕ ਨਹੀਂ ਆ ਰਹੇ, ਬਟ ਜਿਹੜੇ ਲੋਕੀ ਆਪਣੀ ਵੋਟ ਦਾ ਇਸਤੇਮਾਲ ਨਹੀਂ ਕਰ ਰਹੇ, ਉਹਨਾਂ ਲਈ ਇਹ ਬਹੁਤ ਮਾੜੀ ਗੱਲ ਹੈ। ਅਸੀਂ ਵੀ ਵੋਟ ਪਾਉਣ ਆਏ ਆ, ਚਾਹੇ ਸਰਕਾਰ ਜੋ ਮਰਜ਼ੀ ਬਵੇ, ਉੱਪਰ ਸਰਕਾਰ ਜਿਹੜੀ ਮਰਜ਼ੀ ਬਵੇ, ਲੇਕਿਨ ਤੁਹਾਡਾ ਰਾਈਟ ਹੈ, ਤੁਹਾਨੂੰ ਪਾਉਣੀ ਚਾਹੀਦੀ ਵੋਟ।
ਸੋ ਗੱਲਬਾਤ ਕਰਾਂਗੇ, ਹੋਰ ਵੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੀ?
ਸਰ, ਅੰਮ੍ਰਿਤ ਕੁਮਾਰ।
ਅਮਰਿਤ ਜੀ, ਤੁਸੀਂ ਵੀ ਵੋਟ ਪਾਉਣ ਆਏ ਪਹਿਲੀ ਵਾਰ ਫਿਰ?
Yes sir.
ਕਿੱਦਾਂ ਦਾ ਲੱਗਦਾ ਤੁਹਾਨੂੰ?
ਸਰ, ਬਹੁਤ ਮਤਲਬ ਖੁਸ਼ ਹਾਂ ਮੈਂ ਅੱਜ ਵੋਟ ਦਾ ਅਧਿਕਾਰ ਯੂਜ਼ ਕਰਕੇ, ਕਾਫੀ ਮਜ਼ਾ ਆ ਰਿਹਾ। ਅੰਦਰ ਸਿਕਿਉਰਿਟੀ ਪਰਪਸ ਨੂੰ ਲੈ ਕੇ ਮੈਂ ਬਹੁਤ ਹੈਪੀ ਹਾਂ। ਬੜੀ ਸਟ੍ਰਿਕਟਨੈਸ ਆ ਕਿ ਮਤਲਬ ਬਿਨਾਂ ਪ੍ਰੂਫ ਦੇ ਅੰਦਰ ਕੋਈ ਜਾ ਨਹੀਂ ਸਕਦਾ, ਨਾ ਹੀ ਜਾਲੀ ਵੋਟ ਦਾ ਸਿਸਟਮ ਪਹਿਲੇ ਵਾਲੇ ਟਾਈਮ ਦਾ ਕੋਈ ਸਰ ਇਦਾਂ ਦਾ ਹੈ ਨਹੀਂ। ਸੋ ਮੈਨੂੰ ਬਹੁਤ ਵਧੀਆ ਲੱਗ ਰਿਹਾ ਸਰ।
ਸੋ ਤੁਹਾਨੂੰ ਸਰਟੀਫਿਕੇਟ ਮਿਲਿਆ ਕੋਈ?
ਸਰ, ਅਭੀ ਮੈਂਨੇ ਬੋਲਾ ਨਹੀਂ ਅੰਦਰ।
ਅੱਛਾ।
ਬੋਲਾ ਨਹੀਂ।
ਠੀਕ ਹੈ ਜੀ, ਤੁਸੀਂ ਲੈ ਕੇ ਆਓ ਆਪਣਾ ਸਰਟੀਫਿਕੇਟ।
ਸਰ।
ਸੋ ਗੱਲਬਾਤ ਕੀਤੀ ਹੈ ਜੀ ਆਪਾਂ, ਹੋਰ ਵੀ ਇੱਥੇ ਲੋਕ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ, ਕਿਉਂਕਿ ਆਪਣੀ ਵੋਟ ਦਾ ਅਧਿਕਾਰ ਹੈ ਜਿਹੜਾ, ਵੋਟ ਤੁਸੀਂ ਜ਼ਰੂਰ ਪਾਓ। ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ, ਗੱਲਬਾਤ ਕਰਦੇ ਹਾਂ ਜੀ। ਹੋਰ ਵੀ ਵੋਟ ਪਾਉਣ ਆਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਮੈਂ ਮਾਈਸੈਲਫ ਭਾਵਨਾ ਮੈਂ।
ਤੁਸੀਂ ਵੀ ਵੋਟ ਪਹਿਲੀ ਵਾਰ ਪਾਈ ਹੈ ਜੀ?
ਹਾਂਜੀ, ਮੈਂ ਵੀ ਪਹਿਲੀ ਵਾਰੀ ਵੋਟ ਪਾਈ ਆ।
ਕਿੱਦਾਂ ਦਾ ਲੱਗਦਾ ਤੁਹਾਨੂੰ ਫਿਰ?
ਵਧੀਆ ਲੱਗਿਆ, ਫੀਲ ਵਧੀਆ ਆਇਆ। ਸਿਕਿਉਰਿਟੀ ਚੈੱਕ ਬਹੁਤ ਵਧੀਆ ਇਹਨਾਂ ਦੀ ਸਾਰੀ, ਹਰੇਕ ਚੀਜ਼ ਬਹੁਤ ਬੈਸਟ ਹੋ ਰਹੀ ਆ। ਹਰੇਕ ਚੀਜ਼ ਚੈਕਿੰਗ ਕਰਕੇ, ਹਰੇਕ ਚੀਜ਼ ਮੋਬਾਈਲ ਨਹੀਂ ਐਂਟਰ ਹੋਣ ਦੇਣ ਦੇ, ਹਰ ਇੱਕ ਚੀਜ਼ ਬਹੁਤ ਵਧੀਆ ਚੱਲ ਰਹੀ ਆ। ਰੂਲ ਰੈਗੂਲੇਸ਼ਨ ਦੇ ਅਕੋਰਡਿੰਗ ਹਰ ਇੱਕ ਚੀਜ਼ ਚੱਲ ਰਹੀ ਆ। ਬੈਸਟ ਆ ਜੋ ਵੀ ਆ ਆਲ ਓਵਰ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਘਰੋਂ ਨਿਕਲੋ ਤੇ ਵੋਟਾਂ ਪਾਓ। ਤੁਹਾਡਾ ਹੱਕ ਆ, ਤੁਹਾਨੂੰ ਇਹ ਚੀਜ਼ ਮਿਲੀ ਆ ਰੱਬ ਨੇ, ਤੁਹਾਨੂੰ ਕਰਨੀ ਚਾਹੀਦੀ ਆ। ਘਰੇ ਬਹਿ ਕੇ ਕਦੀ ਇਹ ਕਰਨਾ ਉਹ ਕਰਨ ਨਾਲ ਕੋਈ ਮੈਟਰ ਨਹੀਂ ਕਰਦਾ। ਆਪਣਾ ਜਿਹੜਾ ਹੱਕ ਆ ਉਹ ਪਹਿਲਾਂ ਰੱਖੋ ਕਿ ਨਹੀਂ, ਅੱਜ ਜੀ ਸਾਰਾ ਦਿਨ ਸਾਰੇ ਪੰਜਾਬ ਬੰਦ ਆ, ਇਸੇ ਗੱਲੋਂ ਬੰਦ ਆ ਕਿ ਸਾਨੂੰ ਆਉਣਾ ਚਾਹੀਦਾ ਵਾ, ਵੋਟ ਪਾਣੀ ਚਾਹੀਦੀ ਆ, ਆਪਣਾ ਹੱਕ ਪੂਰਾ ਕਰਨਾ ਚਾਹੀਦਾ ਕਿ ਸਰਕਾਰ ਨੇ ਸਾਨੂੰ ਸਾਡਾ ਹੱਕ ਦਿੱਤਾ ਵਾ। ਦੈਟਸ
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਵੋਟ ਪਾਣਾ ਸਾਡਾ ਅਧਿਕਾਰ ਹੈ ਤੇ ਵੋਟ ਜ਼ਰੂਰ ਪਾਓ। ਘਰ ਤੋਂ ਨਿਕਲੋ ਬਾਹਰ ਤਾਂ ਵੋਟ ਪਾ ਕੇ, ਸਰਕਾਰ ਜਿਹਦੀ ਮਰਜ਼ੀ ਬਣੇ, ਪਰ ਵੋਟ ਜਿਹੜਾ ਹੈ ਤੁਹਾਡਾ ਹੱਕ ਹੈ, ਵੋਟ ਜ਼ਰੂਰ ਪਾਣੀ ਚਾਹੀਦੀ ਹੈ। ਪਹਿਲੀ ਵਾਰ ਵੋਟ ਪਾਣ ਆਏ ਨੇ, ਉਹਨਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਦੇ ਰਹੋ PUNJAB 84 LIVE।
ਰੁਕ ਜਾ ਰਿੰਕੂ, ਰੁਕ ਜਾ।
ਆਂਦੀ ਤਾਂ ਹੈ ਵਾ ਤੇਰੇ ਖਬਰਾਂ।